ਐਸਐਸਓ ਹੋਤੀ। ਏਡੀਕਨ? ਐਸਐਸਓ ਹੋਤੀ। ਓਕੇ। ਐਸਐਸਓ। ਓਕੇ ਓਕੇ। ਤੇ ਸਰ ਹੈ ਕੀ ਆ? ਤੁਸੀਂ ਆਏ ਹੋ ਇੱਥੇ ਕੀ ਹੈਗਾ? ਪਤਾ ਲੱਗਾ ਮੈਨੂੰ ਪਰਮਿਸ਼ਨ ਹੋਈ ਬਾਰੇ ਉਸ ਤੋਂ ਟਾਕਾ ਲਈ। ਨਹੀਂ ਸਰ ਉਹ ਇੱਕ ਸਰ ਕੀ ਗੱਲ ਹੋਈ? ਇੱਥੇ ਕ ਮੇਰ ਟੁੱਟਿਆ ਵਾ। ਅੱਛਾ ਤੇ ਇਹ ਹੋਣਾ ਕਲੀਅਰ ਥੋੜਾ ਇਹਨਾਂ ਗਨੇਟ ਹੈਗਾ। ਫਿਰ ਐ ਸਰ ਹੱਥ ਤੇ ਕੀ ਫੜਿਆ? ਖੜਨਿਆਂ ਵੀ ਕੀ ਆ? ਥੋੜਾ ਦੱਸ ਕੀ ਤੁਹਾਨੂੰ ਪਤਾ ਕੀ ਲੱਗ ਸਕਦਾ? ਇਹਨਾਂ ਵੀ ਕੀ ਗੱਲ ਹੈ? ਤੇ ਸਰ ਚਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ ਕੁਝ ਜਾਣਕਾਰੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ। ਮੈਂ ਖੜਿਆ ਨਹੀਂ ਕੀ ਕੀ ਆ? ਮੈਨੂੰ ਲੱਗਦਾ ਵੇਖਾਂਗਾ ਫਿਰ ਗੱਲ ਕਰਾਂਗਾ ਵੀ ਅੱਛਾ ਧੁਮਾਕਾ ਸਰ ਕਿੰਨਾ ਕਿ ਜ਼ਬਰਦਸਤ ਹੋਇਆ ਤੇ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕਿੱਡਾ ਕਿ ਜ਼ਬਰਦਸਤ ਮੈਂ ਤਾਂ ਹੁਣੇ ਆਇਆ ਹੀ ਹਾਂ ਜੇ ਅੱਛਾ ਜੀ ਕੀ ਜਾਣਕਾਰੀ ਸਰ ਕੀ ਮਿਲੀ ਤੁਹਾਨੂੰ ਇਨਫੋਰਮੇਸ਼ਨ ਕੀ ਧੁਮਾਕਾ ਹੋਇਆ ਧੁਮਾਕਾ ਆ ਨਹੀਂ ਨਹੀਂ ਇਹ ਬੰਬ ਦਾ ਲੋਕ ਹੈ ਕੋਈ ਮੰ ਦੇਖਾਂਗੇ ਆਪਾਂ ਕੀ ਆ ਆਪਾਂ ਵੈਸੇ ਦੇਖਦੇ ਕਿ ਕਰਾਂਗੇ ਆਪਾਂ ਸਿਰ ਆਪਣੇ ਬਾਰੇ ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਪਲੀਜ਼ ਆਪਾਂ ਤਬਦੀਸ਼ ਕਰਾਂਗੇ ਵੀ ਕੀ ਆਏ ਆਪਣੇ ਬਾਰੇ ਕੋਈ ਇੱਕ ਵਾਰੀ ਜਾਣਕਾਰੀ ਫੇਰ ਦੇ ਦਿਓ ਨਾਮ ਤੇ ਲਿਖਨੇ ਦਾ ਸੌਖਾ ਥੱਲੇ ਕਰ ਲੋ ਆਏਗੀ ਯਾਰ ਮੈਟਰ ਚੋ ਸਾਹਿਬ ਆ ਗਿਆ ਨਹੀਂ ਕੋਈ ਨੂੰ ਨਹੀਂ ਪਤਾ ਤੁਸੀਂ ਹੱਥੋਂ ਫੜਿਆ ਇਹ ਕੀ ਕੀ ਤੇ ਕੀ ਲੱਗਾ ਵੀ ਠੀਕ ਹੈ ਇਹ ਇੱਕੋ ਚੀਜ਼ ਵਿੱਚ ਨਿਕਲਣਾ ਹੋਣੀ ਹੈ ਕਿਹੜੀ ਚੀਜ਼ ਵਿੱਚ ਨਿਕਲੀ ਯਾਰ ਥੱਲੇ ਕਰ ਖਾਮੜੇ ਯਾਰ ਥੱਲੇ ਕਰ ਲੋ ਆਈਡੀਆ ਯਾਰ ਆਈਡੀਆ ਥੱਲੇ ਕਰ ਲੋ ਹੈਗਾ ਕੀ ਹੈ ਸਰ ਯਾਰ ਨੂੰ ਦੇਖਾਂਗਾ ਮੈਂ ਦੇਖੀ ਆਪਾਂ ਆਈਡੀਆ ਥੱਲੇ ਕਰੀ ਆ ਉਹ ਥੱਲੇ ਨਾ ਇਹ ਵੈਸੇ ਤੁਸੀਂ ਆ ਛੁਪੜੇ ਹੋਰ ਨਾ ਪਿਆ ਆ ਆਈਡੀਆ ਬੱਸ ਹੋਇਤਾ ਵੀ ਕੀ ਹੈ ਕਿ ਨੇੜ ਦਾ ਬੈਣਾ ਵੀ ਪੀਟਿਆ ਕਰ ਲੋ ਨਾ ਇਹਨੂੰ ਅਪਲ ਬਿੱਡੀ ਆ ਫੜਨਾ ਗਾ ਲਾਓ ਇਹ ਆਈਨੀ ਲੇਟ ਨੇੜ ਨਹੀਂ ਕਿੰਨਾ ਚੁਪੜੇ ਨੇੜ ਮੈਂ ਤੁਹਾਨੂੰ ਪੁੱਛਣੇ ਮੈਨੂੰ ਆਇਆ ਵਾ ਚਲੋ ਠੀਕ ਹੈ ਸਰ ਧੰਨਵਾਦ ਧੰਨਵਾਦ ਸਰ ਧੰਨਵਾਦ ਥੈਂਕ ਯੂ ਥੈਂਕ ਯੂ ਟੀਕੇ ਚੌਕ ਸਾਡਾ ਰੈਂਸਰ ਟੀਕੇ ਚੌਕ ਕਰ ਗਏ ਅਸੀਂ ਦੋ ਕਿਟਰ ਨਿਕਲ ਗਏ ਅੰਦੀ ਗੱਲ ਤਾਂ ਮੈਂ ਫਸਟ ਨਾ ਇਹ ਤੁਹਾਨੂੰ 16 20 ਕੋਲ ਵੀ ਸਾਰੇ ਉਹਨਾਂ ਦੇ ਕੱਲੇ ਕਰ ਲੈ ਯਾਰ ਇਹ ਕੁਝ ਚੋਕੀ ਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਬਾਹਰ ਜਾ ਰਹੇ ਗੱਲਾਂ ਕਰ ਲਾਗੇ ਨਹੀਂ ਇੱਦਾਂ ਕਹਿੰਦਾ ਭਾਜੀ ਲਾਂ ਬਾਹਰ ਕਰ ਲੋ ਆਈਡੀ ਇਹ ਪਹਿਲੀ ਵਾਰ ਨਹੀਂ ਹੈ ਕਿ ਅਸੀਂ ਪਤਾ ਕਰ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਪਿਸ਼ੰਬਰ ਜਿਹੜਾ ਸਾਡਾ ਏਐਸਆਈ ਸਾਡੇ ਸਾਹਮਣੇ ਆ ਕੇ ਕਰ ਰਿਹਾ ਸੀ ਕਿੰਨੇ ਗੱਲਾਂ ਸਾਰੇ ਆਪਣੀ ਚੈੱਕ ਕਰ ਰਹੇ ਸੀ ਸਾਨੂੰ ਪੁਸ਼ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਾਉਟ ਤੋਂ ਕਿੰਨੀ ਦੂਰ ਹੈ ਕਿਤੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਕੋਲ ਕੋਈ ਨੰਬਰ ਸੱਜਣੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਹਰੇ ਹਰੇ ਚੀਜ਼ ਨੂੰ ਆਪਾਂ ਅਗਰ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਕਿਸੇ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਤਲਬ ਤੁਸੀਂ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਯਾਰ ਖੁਦੋਂ ਮੈਂ ਚੱਕੇ ਬਾਹਰ ਮਾਰਦਾ ਕੋਈ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਕੁਸੀਂ ਤਾਂ ਸੁਣਾਇਆ ਇਸ ਗੱਲ ਨੂੰ ਤੋਂ ਆਪਾਂ ਇਹਦੇ ਇਨਵੈਸਟਿਗੇਟ ਕਰ ਰਹੇ ਆ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫਰੈਂਸਿਕ ਟੀਮ ਨੂੰ ਆ ਕੇ 75 ਵਾਲਾਂ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜੇ ਲਿਖੇ ਲੋਕ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰ ਇੱਕ ਲੋਕ ਜਾਂ ਅਰੰਭਤ ਹੋਇਆ ਕੋਈ ਬੜੀ ਆਈ ਜਾਂ ਅਰੰਭਤ ਹੋਇਆ ਕਿ ਮੈਂ ਗੱਲ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਕੇ ਖੜੇ ਹੈ ਇੱਕ ਮਿੰਟ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰ ਵੀ ਜੇ ਕੋਈ ਗ੍ਰਨੇਡ ਦੀ ਗੱਲ ਆਪਾਂ ਹਰੇਕ ਨੂੰ ਗ੍ਰਨੇਡਰ ਅਟੈਕ ਪੜਾ ਦਿੰਦੇ ਆ ਉਸ ਨੂੰ ਦੱਸੋ ਕਿ ਬਰਨੇਜ ਜਦੋਂ ਥੋੜੀ ਖੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਉਤਰੇ ਨਾਵੇ ਪਰ ਪੇਂਟ ਵੀ ਨਹੀਂ ਉਤਰਿਆ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦੇਣਾ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਹੈ ਦੂਜੀ ਗੱਲ ਇੱਕ ਪਿੰਡ ਵਾਲੇ ਨੇ ਬਹੁਤ ਪਿਛਾਰਾ ਨਹੀਂ ਕਰ ਲਿਆ ਇੱਕ ਮਿੰਟ ਯਾਰ ਇੱਕ ਮਿੰਟ ਯਾਰ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਮੈਂ ਜਾਂਚ ਜੋ ਨਿਮਣੀ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆਕੇ ਮੈਂ ਤਾਂ ਇਹ ਦੇਖਿਆ ਕਿ ਉਥੇ ਇੰਪੈਕਟ ਸਿਰਫ ਸੜਕ ਤੋਂ ਕੇ ਥੋੜਾ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆ ਗਈ ਉੱਪਰਲੀ ਲੇਅਰ ਆ ਪਰ ਇੰਸ ਡੀਪ ਕੋਈ ਲੇਅਰ ਤੇ ਨਹੀਂ ਡਿੱਗਦਾ ਕੁਦਵਾਰ ਨੇੜੇ ਐ ਕੋਈ ਨਹੀਂ ਆ ਬੱਲੀ ਗੱਲ ਸਿਰਾਂ ਦਵਾਰਾ ਦੌਰਾਨ ਕਿ ਚੌਕੀ ਉੱਤੇ ਕੋਈ ਹੈ ਉਹਨੂੰ ਵੀ ਪਤਾ ਹੈ ਸਿਕੰਦਾ ਇਹ ਨਾਟੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸੜ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਅੱਜ ਅਸੀਂ ਉਹ ਚੀਜ਼ ਦੇਖੀ ਇਸ ਤੋਂ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਇਹ ਫ਼ਰਮ ਫੜਾਉਣ ਵਾਲੇ ਦੇ ਖਿਲਾਫ਼ ਆਪਾਂ ਐਕਸ਼ਨ ਵੀ ਲਵਾਂਗੇ ਇਹ ਵੀ ਫ਼ਰਮ ਕਾ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫੁਆਕਰਾ ਕੇ ਚਲਾਉਣੀ ਇਸ ਰੋਂਗ ਫਿੰਗ ਅਬਰ ਰਿਸਪੌਂਸਿਬਿਲਟੀ ਐਕਟੀਵੇਟ ਹੋਇਆ ਇਹ ਸਰ ਆਖਿਰਕਲ ਹੈ ਲੱਗਦੀ ਕਿ ਚੌਕਾਫੀ ਦੂਰ ਦੂਰ ਤੱਕ ਫੁਆਕਰੀ ਦੀ ਆਵਾਜ਼ ਹੈ ਮਾਜਪਤ ਰਹਿ ਕੇ ਚੌਕੀ ਦੇ ਸਾਹਮਣੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ ਢੇਰ ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਕੀਤਾ ਉਦੋਂ ਨੇ ਬੰਦ ਕੀਤੀ ਹੋਈ ਹੈ ਪਰ ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਕੀ ਦੀ ਆਵਾਜ਼ ਹਾਂਜੀ ਜੀ ਸਰ ਇਹ ਚਾਰ ਚਾਮਰ ਦੀ ਸੈੱਟ ਆਪੇ ਨੂੰ ਨਹੀਂ ਲਵਾ ਕੇ ਕੇਰੇ ਜੀ ਇਹ ਪਹਿਲਾਂ ਸੀ ਜੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੌਕੀ ਦੇਖਿਆ ਕੋਈ ਜਿਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਬਟੋਨ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨੇ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਨਹੀਂ ਆਵਾਜ਼ ਕਿਸੇ ਦਿਨ ਹੀ ਰੋਜ਼ ਹੁੰਦੇ ਨੇ ਬੰਦਾ ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼ ਇਹ ਸਾਰੇ ਯਾਰ ਇੱਕ ਮਿੰਟ ਯਾਰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਇਹ ਲੋਕ ਹੋ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਾਰ ਸਿੰਘ ਫॉर ది ਸੁਸਾਇਟੀ ਸਰ ਕੈਮਰੇ ਚੈੱਕ ਕਿਤੇ ਜਾਣਗੇ ਵੀ ਪਰ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਿਹਾ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ ਚ ਇਹ ਵੀ ਨਾਕਾ ਲੱਗਿਆ ਉਨੇ ਆ ਗਿਆ ਇਨਸਪੈਕਟ ਕੀਤਾ ਆਪਣੇ ਸਿਰੇ ਨੂੰ ਦੱਸਦਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਸਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀਸੀ ਮੈਨੂੰ ਨਹੀਂ ਉਹਦਾ ਪਤਾ ਚਾਉਣਾ ਮਰਜ਼ੀਂਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਸਿੰਪਲ ਗੱਲ ਹੈ ਆਪਾਂ ਨੂੰ ਤਾਂ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸੁਭਾਸ਼ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮਾਲਕਾਂ ਨੂੰ ਪੁੱਛਿਆ ਕੋਈ ਲੁਕੋਕੇ ਨਾਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਕੋਈ ਧੱਗਈ ਨਹੀਂ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇਹ ਤਾਂ ਲੱਗਿਆ ਵੀ ਕੋਈ ਚੀਜ਼ ਸਰ ਟਾਈਕਨੋਬਿਡ ਕੋ ਮੇਰਾ ਕਰੇ ਮੈਨੂੰ ਤਮਾਕੇ ਵਾਹ ਸੁਣੀ ਮੈਂ ਤਾਂ ਤੇ ਪਹੁੰਚੇ ਮੈਂ ਕੱਲ ਦੱਸੋ ਭਾਈ ਸਾਹਿਬ ਮੈਂ ਮਾਲਿਕ ਕੋ ਡੀਗਲ ਮੈਂ ਕੋਈ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸੁਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਤੁਹਾ ਮੈਂ ਕੈਨੀ ਵਾਇਸ ਸੁਣਦੇ ਹੋ ਤੇ ਮੈਰਿਜ ਪੈਲੈਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਏਗਾ ਠੀਕ ਹੈ ਸਰ ਠੀਕ